ਦੈਨਿਕ ਸਵੇਰ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੋਲ ਇਸ ਵੇਲੇ ਅਸੀਂ ਖਾਨ ਸਾਹਿਬ ਦੇ ਪਰਿਵਾਰ ਦੇ ਨਾਲ ਮੌਜੂਦ ਹਾਂ ਜਿਨ੍ਹਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਖਾਨ ਸਾਹਿਬ ਦੇ ਮਾਤਾ ਜੀ ਸਲਮਾ ਪਰਵੀਨ ਜੋ ਕਿ ਦੁਨੀਆ ਨੂੰ ਅਲਵਿਦਾ ਆਖ ਕੇ ਨੇ ਤੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ ਖਾਨ ਸਾਹਿਬ ਦੇ ਪਿਤਾ ਜੀ ਮੇਰੇ ਨਾਲ ਮੌਜੂਦ ਹਨ ਉਹਨਾਂ ਨਾਲ ਵੀ ਗੱਲ ਕਰ ਲੈਣੇ ਆ ਅੰਕਲ ਜੀ ਬਹੁਤ ਦੁੱਖ ਦੀ ਘੜੀ ਹੈ ਸ਼ਬਦਾਂ ਦੇ ਵਿੱਚ ਤਾਂ ਬੋਲ ਵੀ ਨਹੀਂ ਸਕਦੇ ਹਾਂਜੀ ਜੋ ਦੇਖਿਆ ਅਸੀਂ ਤੁਸੀਂ ਬਹੁਤ ਜ਼ਿਆਦਾ ਭਾਵਕ ਸੀ ਕਹਿੰਦੇ ਜੀਵਨ ਸਾਥੀ ਦੀ ਜੋ ਜ਼ਰੂਰਤ ਹੈ ساری ਉਮਰ ਰਹਿੰਦੀ ਹੈ ਬਹੁਤ ਵੱਡੀ ਹੈ ਜੀ ਬਹੁਤ ਉਮਰ ਸਦਾ ਹੀ ਹੋਣੀ ਜ਼ਰੂਰਤ ਆਏਗੀ ਜੀਵਨ ਸਾਥੀ ਦੀ ਜਦੋਂ ਲਾਸਟ ਸਮਾਂ ਸੀ ਆਂਟੀ ਦਾ ਆਖਰੀ ਸਮੇਂ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਦੇ ਹੋਣਗੇ ਕੋਈ ਅਜਿਹੀ ਮੇਰੇ ਨਾਲ ਪਹਿਲਾਂ ਗੱਲਬਾਤ ਕਰਦੇ ਸੀਗੇ ਕਿ 4 ਦਿਨ ਦੇ ਬਾਅਦ ਫੇਰ ਨਹੀਂ ਉਹਨੇ ਗੱਲਬਾਤ ਕੀਤੀ ਕੋਈ ਨਹੀਂ ਐਸੇ ਮੈਂ ਬੁਲਾਉਂਦਾ ਰਿਆਂ ਤੇ ਆਕਾ ਪਟਕੇ ਦੇਖ ਲੈਂਦੇ ਸੀਗੇ ਇਹ ਦੇਖਿਆ ਉਹਨਾਂ ਨੇ ਬਾਅਦ ਦੇ ਵਿੱਚ ਨਹੀਂ ਉਹਨਾਂ ਨੇ ਕੋਈ ਵੀ ਖਾਨ ਸਾਹਿਬ ਦੇ ਮਾਮਾ ਜੀ ਨੇ ਵੀ ਦੱਸਿਆ ਕਿ ਮੂੰਹ ਦੇ ਵਿੱਚ ਛਾਲੇ ਹੋ ਗਏ ਸੀ ਲਾਸਟ ਤੇ ਗੱਲ ਕਰਨਾ ਚਾਹੁੰਦੇ ਸੀ ਪਰ ਬੋਲਿਆ ਨਹੀਂ ਬੋਲਿਆ ਨਹੀਂ ਸੀ ਜਾਂਦਾ ਜੀ ਛਾਲਿਆਂ ਨਾਲ ਭਰ ਗਈ ਸੀ ਮੂੰਹ ਤੇ ਉਹ ਗੱਲ ਕੋਈ ਕਰਨਾ ਚਾਹੁੰਦੇ ਸੀਗੇ ਮੇਰੇ ਨਾਲ ਦੀ ਗੱਲ ਕਰਨਾ ਚਾਹੁੰਦੇ ਸੀ ਤੇ ਕਰ ਨਹੀਂ ਸਕੇ ਜਿਹੜਾ ਲੋਕਾਂ ਦੇ ਵਿੱਚ ਅਸੀਂਗੇ ਲੋਕਾਂ ਕੋ ਗੱਲਾਂ ਸੁਣੀਏ ਲੋਕੀ ਸਾਰੇ ਕਹਿ ਰਹੇ ਕਿ ਬਹੁਤ ਹੀ ਵਧੀਆ ਸੁਭਾਅ ਦੇ ਸੀ ਖਾਸ ਕਰਕੇ ਤੁਹਾਡੇ ਬਾਰੇ ਕਹਿ ਰਹੇ ਕਿ ਤੁਸੀਂ ਲਾਸਟ ਸਮੇਂ ਦੇ ਵਿੱਚ ਖੁਦ ਸਾਮ ਸੰਭਾਲ ਕਰ ਰਹੇ ਸੀ ਤੇ ਇੱਕ ਬਹੁਤ ਵੱਡਾ ਜਿੰਦਗੀ ਦੇ ਵਿੱਚ ਘਾਟਾ ਪੈ ਗਿਆ। ਬਹੁਤ। ਬਹੁਤ ਘਾਟਾ ਪਿਆ ਜੀ। ਤੁਸੀਂ ਬਿਲਕੁਲ ਪਰਿਵਾਰ ਇਸ ਸਮੇਂ ਕੁਝ ਬੋਲਣ ਦੇ ਹਾਲਾਤਾਂ ਦੇ ਵਿੱਚ ਵੀ ਨਹੀਂ ਹੈ ਕਿਉਂਕਿ ਇਕਦਮ ਵਿਛੋੜਾ ਦੇ ਗਏ ਨੇ। ਕਾਫੀ ਸਮੇਂ ਤੋਂ ਬਿਮਾਰ ਸੀ। ਅੰਕ ਕਿੰਨਾ ਕੁ ਸਮਾਂ ਹੋ ਗਿਆ ਸੀ ਜਦੋਂ ਬਿਮਾਰ ਚੱਲ ਰਹੇ ਸੀ? 4 ਮਹੀਨੇ ਹੋ ਗਏ ਸੀ ਜੀ। ਚਾਰ ਮਹੀਨੇ ਤੋਂ ਲਗਾਤਾਰ ਡਾਕਟਰ ਕੋਲ ਜਾਣਾ ਆਣਾ ਲੱਗ ਗਿਆ ਸੀ ਨਹੀਂ ਇੱਕ ਵਾਰ ਜਲੰਧਰ ਦਾਖਲ ਕਰਾਇਆ ਉਥੋਂ ਆਰਾਮ ਨਹੀਂ ਆਇਆ ਇਹ ਆਪਣਾ ਸ਼੍ਰੀਮਾਨ ਦੇ ਉਥੇ ਮਹੀਨਾ ਡੇਢ ਮਹੀਨਾ ਉਥੇ ਰਹਿਏ ਉਥੇ ਇੱਕ ਪੈਸੇ ਦਾ ਫਰਕ ਨਹੀਂ ਪਿਆ ਉਹ ਤੋਂ ਫਿਰ ਅਸੀਂ ਲੈ ਗਏ ਲੁਧਿਆਣੇ ਆਪਣੇ ਡੀਐਸਪੀ ਡੀਐਮਸੀ ਉਥੇ ਲੈ ਗਏ ਤੇ ਉਥੋਂ ਥੋੜਾ ਆਰਾਮ ਆ ਗਿਆ ਜੀ ਮੀਨਾ ਕਾ ਰਾਮ ਉਹਨੂੰ ਆਇਆ ਗੱਲਾਂ-ਬੱਤਾਂ ਕਰਨ ਲੱਪੇ ਰੋਟੀ ਵੀ ਉਹਨੇ ਖਾਧੀ ਥੋੜੀ ਤੇ ਪਹਿਲਾਂ ਦੋ ਇੱਕ ਦੋ ਵਰਕੀਆਂ ਖਾਂਦੇ-ਖਾਂਦੇ ਤੇ ਫਿਰ ਅਸੀਂ ਇੱਕ ਰੋਟੀ ਤੇ ਉਹਨੂੰ ਲੈ ਆਂਦਾ ਮੈਂ ਆਪਣੇ ਹੱਥੀ ਖੜਾਉਂਦਾ ਰਿਆਂ ਤੇ ਖਾ ਕੇ ਤੇ ਬਾਅਦ ਚ ਬਿਮਾਰ ਹੋ ਗਿਆ ਫਿਰ ਬਿਮਾਰ ਹੋਏ ਤੇ ਉਹਦਾ ਬੀਪੀ ਘਟਣ ਲੱਪਿਆ ਬੀਪੀ ਘਟਿਆ ਤੇ ਮਸ਼ੀਨਾਂ ਲੱਗੀਆਂ ਸੀਗੀਆਂ ਤੇ ਉਹ ਦੱਸੀ ਜਾਂਦੀਆਂ ਸੀ ਵੀ ਬੀਪੀ ਵਧਦਾ ਨਹੀਂ ਬੀਪੀ ਜਦੋਂ ਬਾਦਦਾ ਨਹੀਂ ਤੇ ਉਹਨਾਂ ਨੇ ਫਿਰ ਦੇਖਿਆ ਵੜਪੜ ਕੀਤਾ ਸਾਰਾ ਕੁਸ਼ੀ ਕੀਤਾ ਤੇ ਉਹ ਨਹੀਂ ਬੀਪੀ ਸੈਟ ਆਇਆ ਫਿਰ ਚੱਕ ਕੇ ਅਸੀਂ ਲੁਧਿਆਣੇ ਲੈ ਗਏ ਲੁਧਿਆਣੇ ਲੈ ਗਏ ਉੱਥੇ 4 ਦਿਨ ਉੱਥੇ ਰਹੇ ਆ 4 ਦਿਨ ਰਹੇ ਆ ਤੇ ਦੱਸ ਜੀ 2 ਦਿਨ 3 ਦਿਨ ਉਹ ਰਹੀ ਆ ਉੱਥੇ 4 ਦਿਨ ਤਾਂ ਫਿਰ ਅੱਲਾ ਨੂੰ ਪਿਆਰੇ ਹੋ ਗਏ ਵੈਸੇ ਜੀ ਜਿਵੇਂ ਖਾਨ ਸਾਹਿਬ ਦੇ ਨਾਲ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਲੋਕ ਕਹੇ ਕਿ ਮਾਤਾ ਤੇ ਹਰ ਬੱਚੇ ਨਾਲ ਪਿਆਰ ਹੁੰਦਾ ਪਰ ਖਾਨ ਸਾਹਿਬ ਦਾ ਆਪਣੀ ਮਾਂ ਦੇ ਨਾਲ ਕੁਝ ਵੱਖਰਾ ਪਿਆਰ ਸੀਗਾ ਜੀ ਬਹੁਤ ਜ਼ਿਆਦਾ ਸੀ ਹੂੰ ਕਿੰਦੇ ਲਾਸਟ ਸਮੇਂ ਦੇ ਵਿੱਚ ਵੀ ਜਿਹੜੀ ਮਾਤਾ ਜੀ ਸੀਗੀ ਉਹਨਾਂ ਦੇ ਮੂਹ ਚ ਇੱਕੀ ਸੀਗਾ ਕਿ ਮੈਂ ਇਹਦਾ ਵਿਆਹ ਦੇਖ ਲਵਾਂ ਹਾਂਜੀ ਉਹ ਜਦੋਂ ਘਰ ਆਉਣਾ ਉਦੋਂ ਹੀ ਉਹਨੇ ਕਹਿਣਾ ਵਿਆਹ ਕਰਾ ਲਾ ਹੁਣ ਤੂੰ ਅਸੀਂ ਵੀ ਆਪਣੇ ਕੋਤਾ ਪੋਤੀ ਦੇਖ ਲਈਏ ਖਲਾ ਲਈਏ ਉਹ ਕਰਾਈ ਲੈਣਾ ਮਮਾ ਕਰਾ ਲੈਣਾ ਹੁਣ ਬਸ ਕਰਾਈ ਲੈਣਾ ਬਸ ਏਦਾਂ ਕਰਦੇ ਕਰਦੇ ਬਸ ਨਹੀਂ ਕਰਮਾ ਚਾਹੀ ਸੀ ਉਹਦੇ ਤਾਂ ਬਿਲਕੁਲ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਕਿਉਂਕਿ ਖਾਨ ਸਾਹਿਬ ਦੀ ਜੋ ਮਾਤਾ ਹੈ ਪਰਵੀਨ ਉਹ 25 ਸਤੰਬਰ ਨੂੰ ਸੰਦੀਵੀ ਵਿਛੋੜਾ ਦੇ ਗਈ ਸੀ ਤਾਂ ਅੱਜ ਉਹਨਾਂ ਦੀ ਨੋਵੀਂ ਦੀ ਜੋ ਰਸਮ ਹੈ ਅਦਾ ਕੀਤੀ ਜਾ ਰਹੀ ਹੈ ਕੈਮਰਾਮੈਨ ਪਵੰਦੀ ਨਾਲ ਮੈਂ ਹਰਮਨ ਡੈਨਿਕ ਸਟਾਫ